ਪਰਮੇਸ਼ਰ ਤੁਹਾਨੂੰ ਰਾਜਿਆਂ ਵਾਲੀ ਜ਼ਿੰਦਗੀ ਦੇ ਸਕਦਾ ਜੇ ਪਰਮੇਸ਼ਰ ਨਾਲ ਸਹੀ ਤਰੀਕੇ ਨਾਲ ਚੱਲੋ। ਚੰਗਾ ਚਾਲ ਚੱਲਣ, ਮਾੜੀ ਸੰਗਤੀ ਉਹਨੂੰ ਵਿਗਾੜਨ ਦੇ ਵਿੱਚ ਲੱਗੀ ਰਹਿੰਦੀ 24 ਘੰਟੇ। ਜਿਹੜੀ ਬੋਲਿਆ ਕਰੋ ਪਰਮੇਸ਼ਰ ਨੂੰ, ਪ੍ਰਭੂ, ਹਰ ਨੈਗੇਟਿਵ ਬੰਦਾ, ਹਰ ਜੋ ਮੈਨੂੰ ਪ੍ਰਭੂ ਤੋਂ ਰੋਕਣਾ ਚਾਹੁੰਦੀ ਜਾਂ ਚਾਹੁੰਦਾ, ਕੋਈ ਵੀ ਤੁਹਾਡਾ ਜੋ ਪ੍ਰਭੂ ਦਾ ਰੁਕਾਵਟ ਬਣ ਰਹੀ ਹੈ, ਪ੍ਰਭੂ ਤੋਂ ਰੁਕਾਵਟ ਬਣ ਰਹੀ, ਉਹਨੂੰ ਡਿਸਕਨੈਕਟ ਕਰ ਦਿਓ। ਜੇ ਤੁਸੀਂ ਪ੍ਰਭੂ 'ਚ ਵਧਣਾ ਚਾਹੁੰਦੇ ਹੋ, ਇਹ ਨਹੀਂ ਕਿ ਤੁਸੀਂ 2 ਘੰਟੇ ਪ੍ਰਾਰਥਨਾ ਕਰਨੀ। ਮੈਂ ਤੁਹਾਨੂੰ ਕਹਤਾ 2 ਘੰਟੇ ਪ੍ਰਾਰਥਨਾ ਕਰੋ, ਉਹ ਨਹੀਂ, 2 ਘੰਟੇ ਕਿੱਥੇ ਹੋਣੀ, ਪਾਸਟਰ ਜੀ ਦੀ ਰੀਸ ਕੌਣ ਕਰਾਉਣ, ਪਾਸਟਰਾਂ ਦੀ ਕੌਣ ਰੀਸ ਕਰੂ, ਉਹ ਤੇ ਸੇਵਾ ਕਰਦੇ ਆ। ਅਰੇ 20 ਮਿੰਟ ਪ੍ਰਾਰਥਨਾ ਕਰ ਲਾ, ਜੇ ਤੇਰੇ ਅੱਥਰੂ ਆ ਗਏ ਤੇ ਸਮਝ ਲੈ ਯੀਸ਼ੂ ਕੇ ਸਾਮਰਥੀ ਨਾਮ ਹਜ਼ੂਰ ਦੇ ਵਿੱਚ ਪਹੁੰਚ ਗਈ ਉਹ। 25 ਮਿੰਟ ਪ੍ਰਾਰਥਨਾ ਕਰ ਲਾ, ਜਿੱਥੇ ਤੂੰ ਨਹੀਂ ਕਰ ਰਿਹਾ ਜ਼ੀਰੋ ਪ੍ਰਾਰਥਨਾ, ਉੱਥੇ 15 ਮਿੰਟ ਪ੍ਰਾਰਥਨਾ ਕਰ, ਲੈਵਲ ਤੇ ਬਣਾ, ਸ਼ੁਰੂ ਤੇ ਕਰ, ਪੂਰਾ ਉਹਨੇ ਕਰ ਦੇਣਾ ਵਾ। ਹਾਲੇਲੂਇਆ। ਸ਼ੁਰੂ ਕਰੋ, ਨੀਂਹ ਰੱਖੋ, ਨੀਂਹ ਮਜ਼ਬੂਤ ਕਰੋ। ਪ੍ਰਾਰਥਨਾ ਤੋਂ ਬਿਨਾ ਮਸੀਹ ਲਾਈਫ ਨਹੀਂ ਆ, ਇਹ ਗੱਲ ਯਾਦ ਰੱਖਿਓ। ਜਿੱਦਾਂ ਮਛਲੀ ਪਾਣੀ ਤੋਂ ਬਿਨਾ ਮਰ ਜਾਂਦੀ ਆ, ਉਦਾਂ ਮਸੀਹ ਲਾਈਫ ਆਪਾਂ ਮੁਰਦੇ ਆ, ਸਰੀਰਕ ਆ। ਹਰ ਰੋਜ਼ ਪ੍ਰਾਰਥਨਾ ਹੋਣੀ ਚਾਹੀਦੀ, ਹਰ ਰੋਜ਼। ਜੇ ਕੋਈ ਘੰਟਾ ਕਰ ਰਿਹਾ ਪ੍ਰਾਰਥਨਾ, 1.5 ਘੰਟੇ ਦੀ ਕੋਸ਼ਿਸ਼ ਕਰੇ, ਕੋਸ਼ਿਸ਼ ਕਰੇ, 5 ਮਿੰਟ ਵਧਾਵੇ। ਜੇ ਕੋਈ 20 ਮਿੰਟ, 25 ਮਿੰਟ ਕਰ ਰਿਹਾ, 30 ਮਿੰਟ ਕਰੇ, 35 ਮਿੰਟ ਕਰੇ। ਖੁਦਾ ਦੀ ਗ੍ਰੇਸ ਨਾਲ ਉਹਨੇ ਆਪੇ ਤੁਹਾਨੂੰ ਆਤਮਾ ਚ ਲੈ ਜਾਣਾ। ਜੇ ਆਤਮਾ ਦੇ ਕੰਮ ਕਰੋਗੇ ਤਾਂ ਆਤਮਾ ਵਾਲੇ ਲੋਕ ਮਿਲਣਗੇ ਤੁਹਾਨੂੰ, ਚੰਗੇ ਡਿਵਾਈਨ ਹੈਲਪਰ ਮਿਲਣਗੇ ਤੁਹਾਨੂੰ। ਜਿੱਦਾਂ ਦਾ ਕਰੈਕਟਰ ਬਣਾ ਲੋਗੇ, ਉਦਾਂ ਹੀ ਬਣ ਜਾਏਗਾ। ਜੇ ਹੇੜ ਹੇੜ ਵਾਲਿਆਂ ਨਾਲ ਲਾਓਗੇ, ਹਾ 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 ਹਾ, ਉਦਾਂ ਦੇ ਸਹੇਲੀਆਂ, ਉਦਾਂ ਦੇ ਫਰੈਂਡ ਮਿਲਣੇ ਤੁਹਾਨੂੰ। ਜਿੱਦਾਂ ਦਾ ਕਰੈਕਟਰ ਤੁਹਾਡੀ ਲਾਈਫ ਦੇ ਵਿੱਚ ਹੋਵੇਗਾ, ਦੇਖਿਓ ਉਦਾਂ ਦੇ ਬੰਦੇ, ਉਦਾਂ ਦੀਆਂ ਕੁੜੀਆਂ, ਉਦਾਂ ਦੇ ਮੁੰਡੇ ਤੁਹਾਨੂੰ ਮਿਲਣਗੇ। ਦੁਨਿਆਵੀ ਚੀਜ਼ 'ਚ, ਦੁਨਿਆਵੀ ਲੋਕਾਂ 'ਚ ਰਿਸ਼ਤੇ ਕਿੰਨੇ ਮਾੜੇ ਹੋਏ, ਹੋਏ ਤੇ ਨਹੀਂ ਹੋਏ? ਕਿਸੇ ਦੀਆਂ ਧੀਆਂ ਕੀ ਹੋ ਗਈਆਂ, ਫਸੀਆਂ ਝੂਠ ਬੋਲ ਕੇ। ਜੇ ਉਹਨਾਂ ਕੋਲ ਕਿਤੇ ਪਰਮੇਸ਼ਰ ਦਾ ਆਤਮਾ ਹੁੰਦਾ, ਉਹਨਾਂ